ਰਿਸ਼ਤੇਦਾਰੀ ਵਿੱਚ ਇੱਕ ਜਾਣਕਾਰ ਬੀਬੀ, ਮੈਂ ਉਸ ਨੂੰ ਸੁਭਾਵਕ ਹੀ ਪੁੱਛ ਲਿਆ, ਸੋਸ਼ਲ ਮੀਡੀਆ ਤੇ ਰੋਜ਼-ਰੋਜ਼ ਆਪਣੀਆਂ ਫੋਟੋਆਂ ਕਿਉਂ ਪਾਉਂਦੀ ਰਹਿੰਦੀ ਆ? ਕਹਿੰਦੀ, ਢਲਦੀ ਉਮਰ ਦਾ ਪਤਾ ਨਹੀਂ ਉਹ ਲੱਗਦਾ, ਠੀਕ ਉੱਦਾਂ ਜਿੱਦਾਂ ਮਾਂ ਦੀ ਬੁੱਕਲ ਵਿੱਚ ਖੇਡਦਾ ਬਾਲ ਕਦੋਂ ਵੱਡਾ ਹੋ ਜਾਂਦਾ, ਮਾਂ ਨੂੰ ਭੋਰਾ ਜਿੰਨਾ ਅਹਿਸਾਸ ਵੀ ਨਹੀਂ ਹੁੰਦਾ। ਉਹ ਮੈਨੂੰ ਅੰਦਰੋਂ ਡਰੀ ਹੋਈ ਲੱਗੀ। ਅੱਖੀਆਂ ਹੇਠ ਆਏ ਕਾਲੇ ਘੇਰਿਆਂ ਤੋਂ, ਪੰਡਾਂ ਬੰਨ੍ਹ-ਬੰਨ੍ਹ ਦਿਸੀ ਜਾਂਦੇ ਧੌਲਿਆਂ ਤੋਂ, ਰਾਤੋਂ ਰਾਤ ਉੱਭਰ ਆਉਂਦੀ ਹਰ ਨਵੀਂ ਝੁਰੜੀ ਤੋਂ, ਹੱਥਾਂ ਦੀਆਂ ਨਾੜਾਂ ਤੋਂ, ਬੇਢਬੇ ਹੁੰਦੇ ਜਾਂਦੇ ਸਰੂਪ ਤੋਂ ਤੇ ਢਿਲਕਦੇ ਜਾਂਦੇ ਮਾਸ ਤੋਂ। ਢਿਲਕਣ ਤੋਂ ਯਾਦ ਆਇਆ, ਪਾਕਿਸਤਾਨੀ ਗਾਇਕਾ ਨੂਰ ਜਹਾਂ, ਅੰਤਾਂ ਦੀ ਮਨਮੋਹਕ ਸੂਰਤ, ਜਦੋਂ ਥੋੜ੍ਹੀ ਵਡੇਰੀ ਹੋਈ ਤਾਂ ਆਪਣੀ ਢਿਲਕਦੀ ਹੋਈ ਧੌਣ ਨੌ ਲੱਖੇ ਹਾਰ ਨਾਲ ਢੱਕ ਲਿਆ ਕਰੇ, ਕਿਧਰੇ ਕੋਈ ਆਖ ਹੀ ਨਾ ਦੇਵੇ, ਭਲਾ ਨੂਰ ਜਹਾਂ ਕਿੱਦਾਂ ਬੁੱਢੀ ਹੋ ਸਕਦੀ ਹੈ? ਪਰ ਕੁਝ ਵਰ੍ਹੇ ਪਹਿਲੋਂ ਮੁੱਕ ਗਈ। ਜਗਜੀਤ ਸਿੰਘ ਗਜ਼ਲ ਗਾਇਕ, ਨਪਿਆ ਤੁਲਿਆ ਖਾਣਾ ਪੀਣਾ, ਇੱਕ ਦਿਨ ਚੁੱਪ ਚਪੀਤੇ ਰਵਾਨਗੀ ਪਾ ਗਿਆ। ਹੁਣ ਕਦੇ-ਕਦੇ ਗਜ਼ਲ ਸੁਣ ਲਈਦੀ ਹੈ, ਜੱਗ ਜਿਉਂਦਿਆਂ ਦੇ ਮੇਲੇ। ਆਪਣੇ ਵੇਲੇ ਦੇ ਧੁਰੰਦਰ ਮਿਹਰ ਮਿੱਤਲ, ਦਾਰਾ ਸਿੰਘ, ਸੁਨੀਲ ਦੱਤ, ਰਾਜਿੰਦਰ ਕੁਮਾਰ, ਰਾਜੇਸ਼ ਖੰਨਾ, ਅਮਰੀਸ਼ ਪੁਰੀ, ਓਮ ਪੁਰੀ, ਪਾਕਿਸਤਾਨੀ ਅਦਾਕਾਰਾ ਸਮੀਨਾ ਪੀਰਜ਼ਾਦਾ, ਪਤਾ ਨਹੀਂ ਹੋਰ ਵੀ ਕਿੰਨੇ। ਮੇਰੀ ਹੋਟਲ ਦੀ ਨੌਕਰੀ ਸਭ ਨੂੰ ਨੇੜੇ ਤੋਂ ਵੇਖਣ ਦਾ ਸਬੱਬ ਹੋ ਜਾਂਦਾ। ਇੱਕ ਦਿਨ ਆਵਾਜ਼ ਪਈ ਤੇ ਸਭ ਚਲੇ ਗਏ। ਕਈਆਂ ਬੁਢੇਪੇ ਨੂੰ ਪ੍ਰਵਾਨ ਕਰ ਲਿਆ ਤੇ ਕਈਆਂ ਵੱਧਦੀ ਉਮਰ ਨਾਲ ਟੱਕਰ ਲੈ ਲਈ। ਔਹੜ ਪੌਹੜ ਦੇ ਚੱਕਰ ਵਿੱਚ ਕੀਮਤੀ ਘੜੀਆਂ ਗਵਾ ਲਈਆਂ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਇਹ ਡਰ ਸੁਭਾਵਕ ਕਿਸੇ ਨਾ ਕਿਸੇ ਰੂਪ ਵਿੱਚ ਹਰੇਕ ਅੰਦਰ ਪਣਪਦੇ ਰਹਿੰਦੇ ਨੇ। ਹਰ ਬੀਤਿਆ ਪਲ ਮੌਤ ਵੱਲ ਲੈ ਕੇ ਜਾਂਦਾ ਪ੍ਰਤੀਤ ਹੁੰਦਾ। ਇੱਕ ਜਾਣਕਾਰ ਬੀਬੀ ਹੋਰ, ਜਵਾਨੀ ਦੀ ਸਿਖਰ, ਅੰਤਾਂ ਦੀ ਖੂਬਸੂਰਤੀ, ਜਦੋਂ ਦੁਪਹਿਰ ਢਲਣ ਲੱਗੀ ਤਾਂ ਕਿਸੇ ਆਂਟੀ ਆਖ ਦਿੱਤਾ, ਦੋ ਦਿਨ ਰੋਟੀ ਨਾ ਖਾਧੀ, ਕਲੇਸ਼ ਪਾਇਆ, ਨਿਆਣਿਆਂ ਨਾਲ ਵੀ ਗੁੱਸੇ, ਘਰ ਵਾਲੇ ਨਾਲ ਵੀ ਲੜਾਈ, ਤੂੰ ਮੇਰੀ ਜ਼ਿੰਦਗੀ ਗਾਲ ਦਿੱਤੀ ਐ, ਖਿਆਲ ਨਹੀਂ ਉਹ ਰੱਖਿਆ ਤੂੰ ਮੇਰਾ। ਸ਼ੀਸ਼ੇ ਅੱਗੇ ਖਲੋਤੀ ਪੇਕਿਆਂ ਨੂੰ ਕੋਸਦੀ ਰਿਹਾ ਕਰੇ, ਚੰਗੇ ਥਾਂ ਵਿਆਹ ਨਹੀਂ ਉਹ ਕੀਤਾ ਮੇਰੇ ਮਾਪਿਆਂ ਨੇ ਮੇਰਾ।
ਨਾਲ ਦਾ ਸ਼ਾਂਤ ਵਗਦਾ ਦਰਿਆ ਸਾਰੀਆਂ ਸੁਣ ਲੈਂਦਾ। ਫਿਰ ਜਵਾਲਾਮੁਖੀ ਠੰਡਾ ਹੋ ਜਾਂਦਾ, ਸਭ ਕੁਝ ਫਿਰ ਤੋਂ ਸਹੀ। ਫਿਰ ਇੱਕ ਦਿਨ ਸ਼ਾਂਤ ਦਰਿਆ ਸਦੀਵੀ ਸਮੁੰਦਰ ਵਿੱਚ ਰਲ ਗਿਆ। ਵੱਡਾ ਮਸਲਾ ਖੜ੍ਹਾ ਹੋ ਗਿਆ, ਹੁਣ ਗੁੱਸਾ ਕਿਸ 'ਤੇ ਕੱਢੇ? ਨਿਆਣਿਆਂ ਦੇ ਆਪੋ ਆਪਣੇ ਪਰਿਵਾਰ, ਕੋਈ ਗੱਲ ਨਾ ਸਹੇ। ਫਿਰ ਕੱਲੀ ਵੱਖ ਕਰ ਦਿੱਤੀ। ਆਹਰ ਲਈ ਕੁੱਤੇ ਬਿੱਲੇ ਰੱਖ ਲਏ, ਪਰ ਤਾਂ ਵੀ ਰੁੱਸਿਆ ਰੱਬ ਨਾ ਮੰਨਿਆ। ਫਿਰ ਇੱਕ ਦਿਨ ਚੱਕ ਲੋ ਚੱਕ ਲੋ, ਜਿੱਦਣ ਦਾਹ ਸੰਸਕਾਰ ਉੱਦਣ ਦੁਨੀਆ ਉਂਝ ਦੀ ਉਂਝ ਹੀ ਚਲੀ ਗਈ। ਕਿਸੇ 'ਤੇ ਕੋਈ ਅਸਰ ਨਹੀਂ। ਇੰਜ ਦੀਆਂ ਕਿੱਸੇ ਕਹਾਣੀਆਂ ਹੋਰ ਵੀ, ਪਰ ਹੁਣ ਵੱਡਾ ਸਵਾਲ ਕੀਤਾ ਕੀ ਜਾਵੇ? ਕਿਸੇ ਨੇ ਸਲਾਹ ਦਿੱਤੀ, ਆਹ ਜ਼ਿੰਦਗੀ ਕਿਰਾਏ ਦਾ ਮਕਾਨ ਹੈ, ਇੱਥੇ ਪੱਕੀ ਰਜਿਸਟਰੀ ਦੀ ਕੋਈ ਗੁੰਜਾਇਸ਼ ਨਹੀਂ। ਨੜਿਨਵੇਂ ਸਾਲ ਦਾ ਪਟਾ ਵੀ ਕਿਸੇ ਕਿਸੇ ਦਾ ਹੀ ਸਿਰੇ ਚੜ੍ਹਦਾ। ਇੱਕ ਗੱਲ ਪੱਲੇ ਬੰਨ੍ਹ ਲਵੋ, ਲੰਘ ਗਈ ਬਦਲੀ ਨਹੀਂ ਜਾ ਸਕਦੀ, ਆਉਣ ਵਾਲੀ ਦਾ ਕੋਈ ਪਤਾ ਨਹੀਂ। ਵਰਤਮਾਨ ਵਿੱਚ ਜਿਊਣਾ ਆ ਗਿਆ ਤਾਂ ਸੱਤੇ ਖੈਰਾਂ, ਵਰਨਾ ਸਭ ਕੁਝ ਰੇਤ ਤੇ ਲੱਗੀਆਂ ਪੈੜਾਂ। ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ ਪਤਾ ਨਹੀਂ ਉਹ ਸਵੇਰ ਦਾ।